ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਹਾਂ ਤਾਂ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं बैठ।
ਗੋਲੀਆਂ ਤੂੰ ਵੇਚਦਾ, ਐਸਐਚਓ ਨਾਲ ਗੱਲ ਕਰੀਏ। ਕ੍ਰਿਸ਼ਨ, ਤੂੰ ਗੋਲੀਆਂ ਵੇਚਦਾ।
ਹਰਾਮਜ਼ਾਦਾ ਲੱਕ ਹਿਲਾ ਕੇ ਦਿਖਾਉਂਦਾ। ਬੂਟੇ ਦਾ ਕੀ ਕਸੂਰ ਆ? ਬੂਟਾ ਪੁੱਟੇਗਾ? ਆਹ ਕੰਮ ਸਹੀ ਆ, ਪਹਿਲਾਂ ਦੱਸਿਆ ਸੀ, ਫਿਰ ਠੁਮਕੇ ਲਾਉਣ ਲੱਗ ਗਿਆ।
ਗੋਲੀਆਂ ਵੇਚਦਾ।
ਚੁੱਪਚਾਪ ਟਿਕ ਜਾ, ਨਹੀਂ ਤਾਂ ਤੈਨੂੰ ਵੀ ਬੈਂਗਣਾਂ ਤਰੀ ਪਿਆ ਦੇਣਗੇ। ਹੁਣ ਕੋਈ ਸ਼ਬਦ ਹੈ ਨਹੀਂ।
ਗੋਲੀਆਂ ਵੇਚਦਾ।
ਠੁਮਕੇ ਵਾਲੀ ਕੋਈ ਗੱਲ ਨਹੀਂ ਸੀ। ਖੜ ਕੇ ਦੱਸ ਗੱਲ ਕੀ ਹੋਈ ਆ?
ਰਹਿੰਦਾ ਰੌਲਿਆਂ ਦੇ ਵਿੱਚ ਫੋਨ ਚੱਕਦਾ ਨਹੀਂ।
ਭੂੰਡ ਬਦਮਾਸ਼, ਕੀ ਹੁੰਦਾ ਵੀਰ ਤੈਨੂੰ?
ਦੇ ਵਿੱਚ ਫੋਨ ਚੱਕਦਾ ਨਹੀਂ, ਇੱਕ ਤੇਰੀ ਹੀ ਆ ਕਾਲ ਜਿਹੜੀ ਕੱਟਦਾ ਨਹੀਂ।
ਭੋਰਨ ਵਾਲੇ ਬਹੁਤ ਦੇਖੇ, ਪਰ ਤੇਰੀ ਗੱਲ ਹੋਰ ਆ। ਇੱਕ ਜਗ੍ਹਾ ਖੜ ਕੇ ਦੱਸ ਪੁੱਤ, ਕੀ ਦਿਖਦਾ ਤੈਨੂੰ?
ਰਹਿੰਦਾ ਰੌਲਿਆਂ ਦੇ ਵਿੱਚ ਫੋਨ ਚੱਕਦਾ ਨਹੀਂ, ਇੱਕ
ਚੱਲ ਜਾ ਘਰੇ, ਮਰ ਗਏ ਸਾਰੇ। ਇਹਨੇ ਥੱਪੜ ਹਵਾ ਵਿੱਚ ਮਾਰੇ, ਜ਼ੋਰ ਚਿੱਤੜਾਂ ਦਾ ਲਾ ਲਿਆ। ਡਰ ਕੇ ਰਿਓ ਸਾਰੇ ਜਾਣੇ, ਕੁੱਟਦਾ ਬਹੁਤ ਆ।
ਬਾਜੀਗਰ ਬਾਜੀ ਪਾ, ਬਾਜੀ ਪਾ ਕੇ ਲਾਵੀ ਉਠਾ ਬਾਜੀਗਰ।
ਅੰਕਲ ਜੀ ਬਹੁਤ ਸੋਹਣਾ ਗਾਇਆ, ਹੁਣ ਇੱਕ ਕੰਮ ਕਰੋ, ਬਾਜੀਗਰ ਬਣ ਕੇ ਚੁੱਪ ਕਰਕੇ ਨਹਿਰ ਛਾਲ ਮਾਰ ਦੋ। ਤੂੰ ਭੈਣ ਦਿਆ ਯਾਰਾ ਨਾ ਗਾ। ਮੇਰੀ ਬੇਨਤੀ ਆ ਬਾਜੀਗਰ ਭਾਈਚਾਰੇ ਨੂੰ, ਪਹਿਲਾਂ ਇਹਦੇ ਬਾਹ ਪਾ।
ਬਾਜੀਗਰ ਬਾਜੀ ਪਾ, ਬਾਜੀ ਪਾ ਕੇ ਲਾਵੀ ਉਠਾ ਬਾਜੀਗਰ।
ਮੇਰੀ ਹਿੰਮਤ ਤੇ ਹੌਸਲਾ ਚੈੱਕ ਕਰੋ, ਪੂਰਾ ਗਾਣਾ ਸੁਣ ਲਿਆ ਮੈਂ। ਜੀ ਕਰਦਾ ਇਹਦੀ ਬੈਲਟ ਖੋਲ ਦੇਵਾਂ। ਅੰਕਲ ਤੇਰਾ ਸੰਗਲ ਕਿੰਨੇ ਖੋਲਿਆ ਵਾ?
ਮੈਨੂੰ ਫੁੱਲ ਲਿਆ ਦੋ ਬੱਚਿਓ, ਮੈਂ ਮਾਂ ਦੀ ਚੌਂਕੀ ਲਾਉਣੀ ਆ।
ਹੋਈ ਸੀ ਗੱਲ ਫੁੱਲਾਂ ਵਾਲੇ ਨਾਲ, ਉਹ ਕਹਿੰਦਾ ਨੌ ਵਜੇ ਦੁਕਾਨ ਖੁੱਲੂ ਸਵੇਰੇ, ਹੁਣ ਤੂੰ ਆਪ ਹੀ ਕਰ ਲੈ ਭੈਣੇ ਕੁਛ। ਇਹਨੂੰ ਫੁੱਲ ਲਿਆ ਦੋ ਗੋਭੀ ਦਾ, ਇਹਨੇ ਸਬਜ਼ੀ ਬਣਾਉਣੀ ਆ। ਫੁੱਲ ਵੀ ਆਪ ਹੀ ਲਿਆ।
ਮੈਨੂੰ ਫੁੱਲ ਲਿਆ ਦੋ ਬੱਚਿਓ, ਮੈਂ ਮਾਂ ਦੀ ਚੌਂਕੀ ਲਾਉਣੀ ਆ।
ਜੇ ਮਾਤਾ ਨੇ ਸੁਣ ਲਿਆ ਗੀਤ, ਸਿੱਧਾ ਤਰਸੂਲ ਮਾਰਨਾ ਤੇਰੇ। ਸਾਰਾ ਕੁਝ ਬੱਚੇ ਹੀ ਕਿਉਂ ਲਿਆਉਣ? ਅੱਗੇ ਕੀ ਬੰਦੇ ਦਿਹਾੜੀ ਤੇ ਰੱਖੇ ਆ ਜੋਤ ਜਗਾਉਣ ਲਈ? ਮਾਤਾ ਦੇ ਸ਼ੇਰ ਨੇ ਖਾ ਜਾਣਾ ਤੈਨੂੰ।
ਉੱਥੋਂ ਉੱਥੋਂ ਕੱਢ ਲੈ ਬਲੱਡ ਨਰ ਸੈਣੀ, ਜਿੱਥੋਂ ਜਿੱਥੋਂ ਮਰ ਜਾਣੀ ਦਾ ਪਿਆਰ ਬੋਲਦਾ।
ਮੈਨੂੰ ਲੱਗਦਾ ਤਾਇਆ ਤੈਨੂੰ ਖੂਨ ਦੀ ਕਮੀ ਕਰਕੇ ਦੌਰਾ ਪੈਂਦਾ। ਤੇਰੇ ਸਦਕੇ ਅੰਕਲ। ਇਹਦੇ ਚਿੱਤੜਾਂ 'ਚ ਕੋਈ ਕੱਢੋ ਆ ਕਿ ਜਿਹਦਾ ਕੀੜਾ ਇਹਦਾ ਲੱਗਿਆ।
ਉੱਥੋਂ ਉੱਥੋਂ ਕੱਢ ਲੈ ਬਲੱਡ ਨਰ ਸੈਣੀ, ਜਿੱਥੋਂ ਜਿੱਥੋਂ ਮਰ ਜਾਣੀ ਦਾ ਪਿਆਰ
ਇਹ ਓਨਾ ਚਿਰ ਨਹੀਂ ਘਟਦਾ ਜਿੰਨਾ ਚਿਰ ਇਹਦੇ ਘਰ ਦੇ ਸਿਰ ਪਾੜ ਕੇ ਦਾ ਬਲੱਡ ਨਹੀਂ ਕੱਢਦੇ। ਘੋੜਿਆ, ਤੇਰੇ 'ਚ ਹੌਸਲੇ ਬਹੁਤ ਨੇ।
ਬੋਲਦਾ।
ਬਲੱਡ ਤਾਂ ਸਾਰਾ ਮੱਚਿਆ ਹੀ ਪਿਆ ਏ। ਜਿਹੜੇ ਹਿਸਾਬ ਨਾਲ ਹਾਲਾਤ ਨੇ ਬਾਈ, ਉਸ ਹਿਸਾਬ ਨਾਲ ਬਲੱਡ ਚੜਾਉਣਾ ਪੈਣਾ ਤੈਨੂੰ।
ਲੋ ਜੀ ਦੇਖੋ ਮੁੰਡੇ ਕਿੰਨੀ ਕਿੰਨੀ ਮਿੰਨਤਾਂ ਕਰਦੇ ਨੇ। ਜਿਹੜੀ ਜਵਾਨੀ ਨਸ਼ਿਆਂ 'ਚ ਪੈ ਗਈ ਉਹਨੂੰ ਛੱਡੋ।
ਤੂੰ ਵੀ ਛੱਡ ਖੜਾ ਵੀਡੀਓ ਦਾ ਪਤੰਦਰਾ, ਖੇਡਿਆ ਕਰ। ਆ ਹੁੰਦੀਆਂ ਨੇ ਮਿੰਤਾਂ। ਤੂੰ ਕਿਹੜੇ ਕੰਮਾਂ ਵਿੱਚ ਪੈ ਗਿਆ? ਤੂੰ ਵੀ ਮਿੰਤਾਂ ਕਰਿਆ ਕਰ ਵੀਰ।
ਆਹ ਦੇਖੋ ਮਿੰਨਤਾਂ ਕਰ ਕਰਕੇ ਬੜੇ ਦੇ ਬੜੇ ਲੈਵਲ ਦੇ ਮੁੰਡੇ ਪਹੁੰਚ ਰਹੇ ਨੇ। ਆਹ ਦੇਖੋ ਮੁੰਡੇ ਕਿੰਨੀ ਕਿੰਨੀ ਸੋਹਣੀ ਮਿੰਨਤਾਂ ਕਰਦੇ।
ਨਰੇਸ਼, ਜੇ ਮੈਂ ਖਾੜੇ ਵਿੱਚ ਹੁੰਦਾ ਤੇਰੇ ਛੜਵੀਂ ਕੈਂਚੀ ਮਾਰਨੀ ਸੀ। ਇਹਨੂੰ ਵੀ ਸਿੱਟ ਲੋ ਵਿੱਚ ਓਏ।
ਮਿੰਨਤਾਂ ਕਰਦੇ। ਮੈਂ ਇੱਕੇ ਗੱਲ ਕਹਿੰਦਾ ਵੀ ਨਸ਼ੇ ਛੱਡੋ, ਆਪਣੀ ਕਬੱਡੀ ਖੇਲੋ, ਖੇਡਾਂ।
ਇਹ ਨਸ਼ਾ ਕਰਕੇ ਨਸ਼ੇ ਦੇ ਖਿਲਾਫ ਹੋ ਜਾਂਦਾ। ਤੂੰ ਵੀ ਛੱਡ ਪਹਿਲਾਂ। ਅਸੀਂ ਵੀ ਮਿੰਤਾ ਕਰਦੇ ਆ, ਤੂੰ ਵੀਡੀਓ ਨਾ ਪਾਇਆ ਕਰ।
ਮੈਂ ਤਾਂ ਅੱਗ ਨੂੰ ਵੀ ਖਾ ਜੂ, ਸਵਾਹ ਨੂੰ ਵੀ ਖਾ ਜੂ।
ਇਹ ਆ ਜੀ ਫੁੱਲ ਗਰੰਟੀ। ਕਹਿੰਦਾ ਫੁੱਲ ਗਰੰਟੀ ਕਹਿੰਦੇ ਨੇ ਮੈਨੂੰ। ਡਰੋ ਨਾ ਮੱਲੋ, ਪੰਜਾਬ ਵਾਲੀ ਬੋਤਲ ਦੀ ਗੱਲ ਕਰ ਰਿਹਾ।
ਜੇ ਕਿਸੇ ਨੇ ਮੇਰੇ ਪੰਜਾਬ ਬਾਰੇ ਮਾੜਾ ਬੋਲਤਾ,
ਪਤਾ ਨਹੀਂ ਕੀ ਖਾਈ ਫਿਰਦਾ ਪਤੰਦਰ। ਸੰਤਰਾ ਪੀਤੀ, ਮੇਰੀ ਫੁੱਲ ਗਰੰਟੀ ਆ।
ਉਹ ਤਾਂ ਪੱਕੀ ਹੀ ਮਰੂਗਾ ਵੀਰੇ। ਫੁੱਲ ਗਾਰੰਟੀ ਮੈਨੂੰ ਕਹਿੰਦੇ ਨੇ, ਮੈਂ ਤਾਂ ਅੱਗ ਨੂੰ ਵੀ ਖਾ ਜੂ।
ਮੈਂ ਆ ਜੀ ਫੁੱਲ ਗਰੰਟੀ। ਦੇਖੀ ਪਟੂਆ, ਫੋਨ ਨਾ ਖਾ ਜਾਈਂ ਕਿਤੇ।
ਕਿਸੇ ਚੰਗੇ ਜੇ ਬੁਟੀਕ ਤੋਂ
ਬਾਜੀ ਵਾਲੀ ਲੱਗਦੀ ਆ ਇਹ ਤਾਂ। ਫੰਟੇ ਦੀ ਬੋਤਲ
ਦੱਸ ਐਡਰੈਸ ਨੀ ਮੈਂ ਗੇੜਾ ਮਾਰ ਜਾਂ।
ਪੈਂਦੀ ਦੋ ਸੌ ਪੰਜਾਹ ਪੰਜਾਹ ਵਿੱਚ ਡਰੈਸ ਵੇ। ਟੈਂਟ ਪਾੜ ਕੇ ਬਣਾਈ ਲੱਗਦੀ ਆ। ਜਗਰਾਤਾ ਕਰਨ ਚੱਲੀ ਲੱਗਦਾ ਇਹ ਤਾਂ। ਕਰਦੀ ਕੀ ਆ ਚਵਲ ਜਈ। ਇਹ ਜਿੰਦਾ ਵਾ ਕਿ ਬਸ ਬਣ ਗਈ ਵੀਡੀਓ, ਹੁਣ ਉੱਠ ਜੋ ਤਾਂ। ਚੱਲ ਛੱਡ ਗੁੱਸੇ ਨੂੰ, ਹੁਣ ਨਹਾ ਲੈ ਹੁਣ। ਹੁਕਮ ਦਾ ਬਾਦਸ਼ਾਹ। ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕੇ ਜਾਗਦੇ। ਮਾਲ ਪਿੱਛੋਂ ਹੀ ਬਹੁਤ ਤੇਜ਼ ਆਉਂਦਾ। ਲੱਗਦਾ ਧੌਣ ਆਕੜ ਗਈ ਬਾਦਸ਼ਾਹ ਦੀ। ਇੱਕ ਮਿੰਟ ਅੰਕਲ, ਮੈਂ ਦਵਾਈ ਲੈ ਦਾਂ ਫਿਰ ਵੇਲਾ ਵਾਂ। ਰਾਵਣ ਦੇ ਚਾਚੇ ਦਾ ਮੁੰਡਾ।
ਚੰਗੀਆਂ ਛੱਡ ਪੀਜ਼ੇ ਬਰਗਰ ਖਾਣੇ ਫਾਲਤੂ, ਬਾਥੂ ਪਾ ਕੇ ਬਣਿਆ ਏ ਸਾਗ ਸੱਜਣਾ।
ਇਹ ਸਰਦੀ ਦਾ ਆਖਰੀ ਸਾਗ ਨਾ ਹੋਵੇ ਕਿਤੇ। ਧੱਕੇ ਨਾਲ ਕਿਊਟ ਬਣੀ ਜਾਂਦੀ ਏ ਤਾਂ। ਅਗਲਾ ਸਾਗ ਦੂਜੇ ਘਰੇ।
ਹਿੰਮਤ ਦਲੇਰੀ ਕੁਰਬਾਨੀ ਜਜ਼ਬਾ, ਪਿਆਰ ਦਾ ਹੀ ਦੂਜਾ ਨਾਂ ਪੰਜਾਬ ਸੱਜਣਾ।
ਮਧਾਣੀ ਪੁੱਠੀ ਮਾਰੀ ਜਾਂਦੀ ਏ ਤਾਂ। ਇੰਨਾ ਕੁ ਤਾਂ ਆਪ ਹੀ ਖਾ ਜਾਣਾ ਤੂੰ। ਚੱਪਣ ਕੱਦੂ ਵਰਗੀ ਹੈਗੀ ਏ ਤਾਂ।
ਇਸ਼ਕ ਕਿਸੇ ਦਾ ਨਹੀਂ ਹੋਇਆ, ਇਹਨੂੰ ਮੂੰਹ ਨਾ
ਬੜੀ ਛੋਟੀ ਉਮਰ ਵਿੱਚ ਪਿਆਰ ਹੋਇਆ ਬਾਪੂ ਤੈਨੂੰ। ਉਮਰ ਕੁਛ ਨਹੀਂ, ਦੁੱਖ ਵੇਖੋ ਕਿੰਨਾ ਵੱਡਾ ਲਵਾਈ ਬੈਠਾ।
ਮੂੰਹ ਨਾ ਲਾਵੀਂ, ਰਾਤਾਂ ਨੂੰ ਉੱਠ ਉੱਠ।
ਹੁਣ ਪਤਾ ਲੱਗਿਆ ਇਸ਼ਕ ਕਿਸੇ ਦਾ ਨਹੀਂ ਹੁੰਦਾ, ਲੇਟ ਹੋ ਗਿਆ। ਤੈਨੂੰ ਕਿਹਨੇ ਕਿਹਾ ਤੇਰਾ ਮੂੰਹ ਦੇਖ ਕੇ ਪਿਆਰ ਕਰਦੀਆਂ ਜਿਹੜੀਆਂ? ਅੰਕਲ ਰੰਗ ਤੂੰ ਵੀ ਮੂੰਹ ਤੇ ਨਾ ਲਵਾਈ।
ਆਓ ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲਊਂ, ਸਣੇ ਸਰਪੰਚ।
ਹਟੀ ਨਾ ਜਿੰਨਾ ਚਿਰ ਪਿੰਡੇ ਤੇ ਨੀਲ ਨਹੀਂ ਪੈਂਦੇ। ਚਾਚਾ ਨਾੜ ਤੇ ਨਾੜ ਨਾ ਚੜਾਲੀ ਆ, ਤੇਰਾ ਨਖਰਾ ਖਿੱਚ ਕੇ ਰਕਮ ਰੱਖ ਝੋਟਿਆ।
ਸਾਰਾ ਪਿੰਡ ਘੁੱਟ ਦਊਂ।
ਹਾਂ, ਰੱਖੀ ਨਾ ਭੁਲੇਖਾ ਤੇਰੀ ਪੂੰਝ ਦਬ ਜੂ ਜੱਜ ਮੂਹਰੇ।
ਕੀ ਲੋੜ ਸੀ ਵੀਰ ਇੰਨੇ ਗੁੱਸੇ 'ਚ ਆਣ ਦੀ? ਕਰਤਾ ਨੁਕਸਾਨ ਪੰਜ ਸੌ ਦਾ। ਭੋਰ ਨਾਲੇ ਭੋਰ ਜਾਂਦੇ ਪਾੜ ਕੇ ਸੀਨਾ ਪੱਥਰਾਂ ਦਾ।
ਮੂਹਰੇ ਜੱਟਾ ਤੈਨੂੰ ਕਹਿ ਦੂੰ ਲਵ you.
ਪੈ ਗਿਆ ਜੇ ਕੇਸ ਫਿਰ ਕੀ ਕਹੇ?
ਬੜੀ ਛੋਟੀ ਉਮਰ ਵਿੱਚ ਪਿਆਰ ਹੋਇਆ ਬਾਪੂ ਤੈਨੂੰ। ਸਰਪੰਚ ਨੇ ਰਾਸ਼ਨ ਕਾਰਡ ਬੰਦ ਕਰਵਾ ਦੇਣਾ ਤੇਰਾ। ਅਗਲੇ ਹੱਥ ਪੈਂਟ ਵੀ ਪਾੜ ਸੁੱਟ।
ਇਹ ਜਵਾਨੀ ਚਾਰ ਦਿਹਾੜੇ ਖੁਸ਼ੀਆਂ ਨਾਲ ਹੰਢਾਈਏ।
ਮੁੰਡਿਓ, ਟੈਨਸ਼ਨ ਨਹੀਂ ਲੈਣੀ, A I ਤੇ ਬਣੀ ਆ। ਡਰੋ ਨਾ, ਨਾਗਮਣੀ ਹਮੇਸ਼ਾ ਕੋਲ ਹੀ ਹੁੰਦੀ ਆ। ਚਪੇੜਾਂ ਮਾਰਨ ਵਾਲੀ ਮਸ਼ੀਨ ਆਉਂਦੀ ਆ ਕਿਤੇ?
ਉਹ ਜ਼ਿੰਦਗੀ ਦਾ ਕੋਈ ਮਾਨ ਨਹੀਂ, ਮਤ ਭੰਨ ਕੇ ਹੀ ਮਰ ਜਾਈਏ।
ਵੀਰੋ, A I ਆ ਏ। ਮੇਰਾ ਤਾਂ ਜੀ ਕਰਦਾ ਕੰਧ 'ਚ ਟੱਕਰ ਮਾਰ ਕੇ ਮਰ ਜਾ।
ਸੱਪਾਂ ਦੇ ਪੁੱਤਰ ਯਾਰ ਨਹੀਂ ਬਣਦੇ।
ਬਾਈ ਫੁੱਲ ਚੜੀ ਅੱਖ ਮੇਰੀ ਚ ਮਾਰ। ਭਾਬੀ ਚੁੰਨੀ ਦਵੀਂ ਆਪਣੀ, ਫਾਹ ਲੈਣਾ ਮੈਂ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਹੈ ਤੇ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.